ਜੀ ਇਹ ਜੀ ਪੂਰਾ ਮਾਮਲਾ ਜੀ ਮਾਨਜੋਗ ਸ਼੍ਰੀ ਸਪਨ ਸ਼ਰਮਾ ਜੀ ਆਈਪੀਐਸ ਕਮਿਸ਼ਨਰ ਆਫ ਪੁਲਿਸ ਚਲੰਦਰ ਅਤੇ ਪਾਲਾਤਰਾ ਅਸਰਾਂ ਦੀ ਹਦਾਇਤਾਂ ਦੇ ਮਤਾਬਕ ਜਿਹੜੇ ਸ਼ਹਿਰ ਦੇ ਵਿੱਚ ਜਿਹੜੀ ਲੁੱਟਖੋ ਦੀ ਵਾਰਦਾਤ ਕਰਨ ਵਾਲੇ ਜਿਹੜੇ ਹੈਗੇ ਨੇ ਮਾੜੇ ਅਨਸਰ ਉਹਨਾਂ ਨੂੰ ਗ੍ਰਿਫਟਾਰ ਕਰਨ ਦੇ ਲਈ ਉਹਨਾਂ ਨੂੰ ਕਾਬੂ ਕਾਬੂ ਕਰਨ ਦੇ ਲਈ ਜਿਹੜੀ ਹੈਗੀ ਹੈ ਐਸਾ ਡਿਵੀਜ਼ਨ ਸੈਂਟਰ ਦੇ ਵਿੱਚ ਇੱਕ ਅਸੀਂ ਵਿਸ਼ੇਸ਼ ਤਰੀਕੇ ਅਗੇ ਕੈਂਪੇਨ ਸਟਾਰਟ ਕੀਤੀ ਸੀਗੀ ਤਾਂ ਉਸੇ ਹੀ ਕੈਂਪੇਨ ਦੇ ਤਹਿਤ ਕੰਮ ਕਰਦੇ ਹੋਏ ਰਾਮਾ ਮੰਡੀ ਪੁਲਿਸ ਨੂੰ ਜਿਹੜੀ ਹੈਗੀ ਆ ਕੱਲ 16 8 24 ਨੂੰ ਇੱਕ ਅਹਿਮ ਸਫਲਤਾ ਮਿਲੀ ਜਦੋਂ ਇਹਨਾਂ ਨੇ ਕਿ ਇੱਕ ਸਟੈਚਰ ਜਿਹੜਾ ਹੈਗਾ ਵਾ ਜਿਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਜਿਹੜਾ ਕਿ ਕਪੂਰਥਾਲੇ ਦੇ ਰਹਿਣ ਵਾਲਾ ਹੈਗਾ ਇਹਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਤਾਂ ਇਹਦੇ ਕੋਲੋਂ ਜਿਹੜੀ 16 8 ਨੂੰ ਇੱਕ ਸਾਡੇ ਸਨੇਚਿੰਗ ਦੀ ਜਿਹੜੀ ਵਾਰਦਾਤ ਹੋਈ ਸੀਗੀ ਜਿਹਦੇ ਵਿੱਚ ਇੱਕ ਲੇਡੀ ਦੀ ਵਾਲੀ ਸਨੇਚ ਕਰ ਲਈ ਸੀਗੀ ਉਹ ਸੋਨੇ ਦੀ ਜਿਹੜੀ ਹੈਗੀ ਵਾਲੀ ਉਹ ਬਰਾਮਦ ਹੋਈ ਹੈ ਇਹ ਦੋਸ਼ੀ ਦੇ ਖਿਲਾਫ ਜਿਹੜੀ ਹੈਗੀ ਆ 1783 ਜਿਹੜੀ ਹੈਗੀ ਹੈ ਪੀਤੀ 16 8 24 ਨੂੰ ਦਰਜ ਕੀਤੀ ਗਈ ਹੈ ਰਾਮਾ ਮੰਡੀ ਥਾਣੇ ਵਿੱਚ ਤੋਂ ਇਹਦੇ ਵਿੱਚ ਪੁਛਗ੍ਰਿਫ ਕਰਦੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਜਿਹੜੀ ਨਿਬਾਲੀ ਮਤਲਬ ਕੋਈ ਸੀ ਉਹ ਬਾਲੀ ਜਿਹੜੀ ਹੈਗੀ ਹੈ ਇਹਦੇ ਕੋਲ ਬਰਾਮਦ ਹੋ ਚੁੱਕੀ ਹੈ ਔਰ ਪਲੱਸ ਇਸ ਮੋਟਰਸਾਈਕਲ ਦੇ ਉੱਤੇ ਇਹਨੇ ਵਾਰਦਾਤ ਕੀਤੀ ਸੀਗੀ ਉਹ ਮੋਟਰਸਾਈਕਲ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਹੈ ਤੇ ਫਿਲਹਾਲ ਅੱਜ ਜਿਹੜਾ ਹੈਗਾ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਤੇ ਦੇ ਦਿੱਤਾ ਗਿਆ ਰਿਮਾਂਟ ਅਸੀਂ ਹਾਸਲ ਕੀਤਾ ਹੈਗਾ ਜਿਹਦੇ ਵਿੱਚ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈਗੀ ਉਹ ਪੁੱਛ ਕੇ ਛੇੜੀ ਗਈ ਉਹ ਚਲੋ ਦੇਖੀਏ ਸਰ ਇੱਥੇ ਪਹਿਲੇ ਵੀ ਕੋਈ ਮਾਮਲਾ ਦਰਜਾ ਜੀ ਇਹ ਫਿਲਹਾਲ ਇਹ ਤੇ ਇਹ ਪਹਿਲਾ ਮੁਕੱਦਮਾ ਹੀ ਹੈਗਾ ਔਰ ਇਹ ਫਿਲਹਾਲ ਜਿੱਥੋਂ ਤੱਕ ਹੋਂ ਤੱਕ ਦੀ ਦੀ ਪੁੱਛ ਕੇ ਛੋਈਏ ਫਿਲਹਾਲ ਕੰਦਾ ਹੀ ਆਪਣੇ ਆਪ ਨੂੰ ਦੱਸ ਰਿਹਾ ਹੈ ਵਾ ਈਵਨ ਕਿ ਅਸੀਂ ਕ੍ਰਾਸ ਚੈੱਕ ਵੀ ਕੀਤਾ ਹੈਗਾ पर फिलहाल ਜਿਹੜਾ ਇਹਦਾ ਕੋਈ ਹੋਰ ਕੋਈ ਅਗੇ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਇਹ ਪਹਿਲਾ ਮਕਦਮਾ ਇਹਦੇ ਅੰਦਰ ਚਾ ਜਿਹੜਾ 183 ਨੰਬਰ ਦਾ ਫਿਰ ਨਹੀਂ ਕੋਈ ਪਹਿਲੇ ਵੀ ਕੋਈ ਵਾਰਦਾਤ ਹੋਰ ਵੀ ਕੀਤੀ ਹੈ ਉਸਲਾਵਾ ਜੀ ਹਾਂਜੀ ਇਹ ਹੁਣ ਜਿਹੜੀ ਅਸੀਂ ਪੁੱਛਗਿੱਛ ਕਰ ਰਹੇ ਹੈਗੇ ਨੇ ਸਾਡੇ ਐਸਐਸਓ ਸਾਹਿਬ ਦੇ ਚੌਕੀ ਇੰਚਾਰਜ ਇਹ ਸ਼ਹਿਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਕਈ ਵਾਰਦਾਤਾਂ ਦਾ ਜਿਹੜੇ ਜਿਹੜੀਆਂ ਮੰਨੀਆਂ ਹੈਗੀਆਂ ਜਿਹਨਾਂ ਦੀ ਪ੍ਰੋਪਰਲੀ ਅਸੀਂ ਜਿਹੜਾ ਰਿਪੋਰਟਿੰਗ ਸ਼ਾਫ ਤਰਾਹੀਂ ਇਹ ਲਿਖਾਂਗੇ ਕਿ ਇਹਨਾਂ ਸ਼ਹਿਰ ਦੇ ਵਿੱਚ ਕਿੰਨੀਆਂ ਵਾਰਦਾਤਾਂ ਕੀਤੀਆਂ